ਜੀ ਕਰਾਲ ਸਾਹਿਬ ਵਾਹਿਗੁਰੂ ਦੀ ਕੀ ਫਤਿਹ ਸੋ ਸੰਗਤ ਜੀ ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਿਆ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਸਾਡੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਬਾਬਾ ਜਿਹੜਾ ਕੀ ਪਿੰਡ ਸਰਦੂ शाह ਵਾਲਾ ਜ਼ਿਲ੍ਹਾ ਫਿਰੋਜ਼ਪੁਰ ਥਾਣਾ ਝਗੱਤੇਵਾਲ ਡਾਕ ਖਾਨਾ ਸ਼ੇਰਵਾਲ ਸ਼ੇਰਖਾਨ ਸੰਗਤ ਜੀ ਕੇਸਰ ਬਾਬਾ ਜੀ ਦੀ ਇਹ ਵੀਡੀਓ ਇੱਕ ਸਾਰਾ ਆਪਜੀ ਦੇ ਬਾਰੇ ਦੱਸਿਆ ਕਿ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਝ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ ਪਰ ਇਹਨਾਂ ਦੇ ਕੋਈ ਬੱਚੇ ਨਹੀਂ ਸਿਰਫ ਬਾਬਾ ਜੀ ਆਪਣੇ ਪਰਿਵਾਰ ਤੋਂ ਹੀ ਰਹਿ ਰਹੇ ਸੀ ਆਪਣੇ ਭਰਾ ਕੋਲ ਜਿਨ੍ਹਾਂ ਦਾ ਭਤੀਜਾ ਜਿਨ੍ਹਾਂ ਦੀ ਪੂਰੀ ਆਖ ਇਹਨਾਂ ਦੀ ਥਾਂ ਤੇ ਸੀ ਤੇ ਬੜੀ ਬਹਿਰਮੀ ਨਾਲ ਸੰਗਤ ਜੀ ਕਟੋੜ 3-4 ਦਿਨ ਬਾਬਾ ਜੀ ਨੂੰ ਕਨੈਪ ਕਰਕੇ ਘਰ ਵਿੱਚ ਰੱਖਿਆ ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟ ਮਾਰ ਕੀਤੀ ਗਈ ਸੰਗਤ ਜੀ ਬਾਬਾ ਜੀ ਨੂੰ ਦਾੜੀ ਤੋਂ ਫੜ ਕੇ ਬਹੁਤ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ ਤੇ ਬਾਬਾ ਜੀ ਨੇ ਜਦੋਂ ਉਸ ਕਮਰੇ 'ਚੋਂ ਉੱਪਰੋਂ ਛਾਲ ਮਾਰੀ ਤੇ ਬਚੌਂਦਿਆਂ ਨਹੀਂ ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਇਹ ਦੋਨੇ ਜਿਹੜੇ ਤੇ ਲੱਗੇ ਜਿਹੜੇ ਟੁੱਟ ਗਏ ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ ਸੰਗਤ ਜੀ ਅਜੇ ਤੱਕ ਇਹ ਜਿਹੜੀ ਖਬਰ ਆ ਇੱਕ ਮਹੀਨਾ ਹੋ ਗਿਆ ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ ਤੋਂ ਸੰਗਤ ਜੀ ਅੱਜ ਜਥੇਬੰਦੀ ਸਤਕਾਰ ਕਮੇਟੀ ਪੰਜਾਬ ਭਾਈ ਦਮਨ ਸਿੰਘ ਜੀ ਜਲੰਧਰ ਤੋਂ ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਇੱਥੇ ਪਹੁੰਚੇ ਬਾਬਾ ਜੀ ਦੇ ਪਿੰਡ ਜਿੱਥੇ ਕੀ ਬਾਬਾ ਜੀ ਨੂੰ ਭਰੋਸਾ ਦਿਵਾਇਆ ਸੰਗਤ ਜੀ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ 8 ਤਰੀਕ ਦਿਨ ਵੀਰਵਾਰ 12 ਵਜੇ 12 ਵਜੇ ਇਹਨਾਂ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਤੁਸੀਂ ਜ਼ਰੂਰ ਪਹੁੰਚੋ ਤਾਂ ਜੋ ਸਿੱਧੂ ਸਾਹ ਵਾਲਾ ਜੋ ਪਿੰਡ ਆ ਬਾਲੇ ਵਾਲੇ ਠਾਈ ਫਿਰਮੇ ਦੇ ਨਾਲ ਬਾਲੇ ਵਾਲੇ ਪਿੰਡ ਬਾਲੇਵਾਲ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਿੰਘ ਸਭਾ ਜਿੱਥੇ ਕਿ ਸਾਰੇ ਆਪਾਂ ਜਿਹੜੇ ਆਗੇ ਆ ਪੰਥਦਰਦੀ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ 12 ਵਜੇ ਦਾ ਸਮਾਂ ਆ 8 ਤਰੀਕ ਦਿਨ ਵੀਰਵਾਰ ਬੱਲੇਵਾਲ ਗੁਰਦੁਆਰਾ ਸਿੰਘ ਸਵਾ ਜਿੱਥੇ ਕਿ ਆਪਾਂ ਇਕੱਠ ਕਰਾਂਗੇ ਤੇ ਪ੍ਰਸ਼ਾਸਨ ਨੂੰ ਜੇ ਪ੍ਰਸ਼ਾਸਨ ਪਹਿਲਾਂ ਜੇ ਕਾਰਵਾਈ ਕਰਦਾ ਠੀਕ ਆ ਤੇ ਜੇ ਨਹੀਂ ਕਰਦਾ 8 ਤਰੀਕ ਨੂੰ ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਇੱਕ ਇਕੱਠ ਰੱਖਿਆ ਜਾਵੇਗਾ ਬਾਬਾਈ ਦੇ ਪਿੰਡ ਜਿਹੜਾ ਪ੍ਰਸ਼ਾਸਨ ਨੂੰ ਇੱਥੇ ਆਣ ਕੇ ਬਾਬਾ ਜੀ ਦੇ ਬਿਆਨ ਲੈ ਕੇ ਤੇ ਪਰਚਾ ਕਰਨੇ ਪਵੇਗਾ ਤੇ ਸਾਡੀ ਐਸਐਸਪੀ ਸਾਹਮਣੂ ਬੇਨਤੀ ਆ ਕਿ ਇਸ ਬੰਦੇ ਦੀ ਵੀਡੀਓ ਜਰੂਰ ਸੁਣੀ ਜਾਵੇ ਇਸ ਬੰਦੇ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਮਾੜੀ ਗੱਲਾਂ ਕੀਤੀਆਂ ਤੇ ਪ੍ਰਸ਼ਾਸਨ ਨੂੰ ਸਾਡੀ ਐਸਐਸਪੀ ਨੂੰ ਬੇਨਤੀ ਹੈ ਕਿ ਆਪਣਾ ਇਹਨਾਂ ਦਾ ਦਰਦ ਦੇਖਦੇ ਹੋਏ ਤੁਸੀਂ ਕੱਲ ਜਾਂ ਪਰਸੋ ਪਰਚਾ ਕਰ ਦਿਓ ਜੇ ਨਹੀਂ ਕਰਦੇ 8 ਤਰੀਕ ਨੂੰ ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਆ ਕਿ ਜਰੂਰ ਪਹੁੰਚੋ ਤਾਂ ਜੋ ਬਾਬਾ ਜੀ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਟ ਕੇ ਵੇਖੋ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਪੰਜਾਬ ਮੁਖ ਸੇਵਾਦਾਰ ਜਲੰਧਰ ਤੋਂ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਪੰਜਾਬ ਦੇ ਮਕੇਰੀਆਂ ਦੇ ਮੁਖ ਸੇਵਾਦਾਰ ਮਨਦੀਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਮੁਖ ਸੇਵਾਦਾਰ ਤੋਂ ਅਸੀਂ ਸਾਰੇ ਅੱਜ ਆਏ ਆ ਜੀ ਬਾਬਾ ਜੀ ਦੇ ਗ੍ਰਹਿ ਵਿਖੇ ਜਿਹਨਾਂ ਦੀ ਵੀਡੀਓ ਪੁੱਛਦੇ ਨਾ ਤੋਂ ਦੋ ਤਿੰਨ ਦਿਨਾਂ ਤੋਂ ਬੜੀ ਵਾਇਰਲ ਹੋ ਰਹੀ ਹੈ। ਤੋਂ ਸਾਰਿਆਂ ਨੇ ਵੇਖਿਆ ਵੀ ਬਾਬਾ ਜੀ ਨੇ ਕੀ ਵਤੀਰਾ ਕੀਤਾ ਇਹਨਾਂ ਦੇ ਭਤੀਜੇ ਨੇ ਜਦ ਕਿ ਉਹ ਭਤੀਜਾ ਕਹਿਣ ਦੇ ਲਾਇਕ ਨਹੀਂਗਾ। ਬਾਬਾ ਜੀ ਦਾ ਨਾਮ ਸੁਖਜਿੰਦਰ ਸਿੰਘ ਸੁਖਜਿੰਦਰ ਸਿੰਘ ਸੁਖਦੇਵ ਸਿੰਘ ਇਹਨੂੰ ਸਾਰੇ ਸੁਖੀ ਬਾਬਾ ਸੁੱਖਾ ਬਾਬਾ ਕਹਿੰਦੇ ਉਹ ਬਾਬਾ ਐਵੇਂ ਨਹੀਂ ਨਾਮ ਇਹਨਾਂ ਨਾਲ ਜੁੜ ਗਿਆ। ਬਾਬਾ ਨੇ ਸਤ ਜਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਆ। ਕੌਮਲੀ ਬਹੁਤ ਸੰਘਰਸ਼ ਕੀਤਾ ਬਹੁਤ ਸੇਵਾ ਕੀਤੀ ਆ ਤੇ ਅੱਜ ਆ ਹਾਲਾਤ ਆ ਵੀ ਅੱਜ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ ਉਹ ਬੰਦਾ ਨਸ਼ਈ ਆ ਨੱਚਿਆ ਨੇ ਨਸ਼ੇ ਦੇ ਨਾਲ ਕਿਤੇ ਗਲਤੀ ਨਾਲ ਉਹਦੇ ਕੋਲ ਵੀਡੀਓ ਵਾਇਰਲ ਹੋ ਗਈ ਤੇ ਸਾਨੂੰ ਪਤਾ ਲੱਗਾ ਨਿੱਤੇ ਇੱਕ ਮਹੀਨਾ ਹੋ ਗਿਆ ਉਸ ਬੰਦੇ ਨੇ ਪ੍ਰਸ਼ਾਸਨ ਨੂੰ ਗਲਾਂ ਗੱਡੀਆਂ ਉਦੋਂ ਤਵਰ 5 ਦਿਨ ਬਾਬਾ ਇਹਨੂੰ ਭੁੱਖਾ ਰੱਖ ਕੇ ਕਮਰੇ ਦੇ ਅੰਦਰ ਬੰਦ ਕਰਕੇ ਰੱਖਿਆ ਵੀਡੀਓ ਤੱਕ ਬਣਾਈ ਤੇ ਤਨੂ ਮਾਰ ਕੇ ਹੀ ਗੂਠਾ ਵੱਡ ਗਿਆ ਗੂਠਾ ਲਵਾ ਲੈਣਾ ਤੈਨੂੰ ਨਹਿਰ ਚ ਛੱਡ ਦੇਣਾ ਤੇਰਾ ਕੌਣ ਤੇਰੇ ਮਗਰ ਆਏਗਾ ਕਿਸੇ ਨੂੰ ਤੇਰਾ ਪਤਾ ਵੀ ਨਹੀਂ ਲੱਗਣਾ ਸੋ ਮਾਲਕ ਨੇ ਖੇਡ ਰਚਾਈ ਕਿ ਬਾਬਾ ਜੀ ਉੱਥੋਂ ਨਿਕਲੇ ਸਾਰਿਆਂ ਦੇ ਵਿੱਚ ਗੱਲ ਪਹੁੰਚੀ ਆ ਸੋ ਸਾਰੀ 사ਸੰਗਤ ਨੂੰ ਬੇਨਤੀ ਆ ਜੀ 8 ਤਰੀਕ 12 ਵਜੇ ਪਿੰਡ ਬਾਲੇਵਾਲਾ ਸਿਰ ਸਿੰਘ ਸਬ ਗੁਰਦੁਆਰਾ ਸਾਹਿਬ ਪਹੁੰਚੋ ਜੀ ਬਾਬਾ ਜੀ ਦੇ ਉਹ ਬਰਾਣ ਦਾ ਸੰਗਤ ਨੂੰ ਕਾਰਨ ਨੇ ਆ ਕਿ ਹੁਣ ਪੁਲਿਸ ਵਾਲੇ ਬਾਬਾ ਜੀ ਉੱਤੇ ਪ੍ਰੈਸ਼ਰ ਕਰਦੇ ਵੀ ਤੁਸੀਂ ਇੱਥੇ ਆਓ ਇੱਥੇ ਆਓ ਤੇ ਪਰਚਾ ਦੇਣਾ ਕਿ ਨਹੀਂ ਦੇਣਾ ਤੁਸੀਂ ਦੱਸੋ ਇਹ ਪੁੱਛਣਾ ਨਹੀਂ ਗੱਲ ਆ ਵੀ ਪਰਚਾ ਦੇਣਾ ਕਿ ਨਹੀਂ ਦੇਣਾ ਬਾਬੇ ਦੇ ਹਾਲਾਤ ਵੇਖੋ ਕੀ ਆ ਪ੍ਰਸ਼ਾਸਨ ਨੂੰ ਬੰਦਾ ਗਾਣਾ ਘੜ ਰਿਹਾ ਫਿਰ ਪ੍ਰਸ਼ਾਸਨ ਪੁੱਛ ਰਿਹਾ ਵੀ ਪਰਚਾ ਦੇਣਾ ਕਿ ਨਹੀਂ ਦੇਣਾ ਤਾਂ ਤੁਸੀਂ ਇਹ ਤੋਂ ਸਮਝ ਸਕਦੇ ਹੋ ਵੀ ਕਿੰਨਾ ਦਬਾਅ ਹੋਏਗਾ ਜਾਂ ਕਿੰਨਾ ਚੜਾਵਾ ਚੜਿਆ ਹੋਏਗਾ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਇੱਕ ਆਪਣੀ ਸੋਚ ਹੈ ਕਿੰਨੇ ਆ ਵੀ ਪ੍ਰਸ਼ਾਸਨ ਜਾਂਦਾ ਵੀ ਬਾਬੇ ਕੋਲੋਂ ਰਾਈਨਾਮਾ ਕਰਾ ਲਈਏ ਇੱਥੇ ਬੁਲਾ ਕੇ ਇਹਦੇ ਸਾਰਿਆਂ ਨੂੰ ਕਾਨੂੰਨ ਦੀ ਜਾਣਕਾਰੀ ਹੈ ਵੀ ਬਿਆਨ ਜਿਹੜੇ ਉਹ ਮਰੀਜ਼ ਬੰਦੇ ਦੇ ਘਰ ਆ ਕੇ ਲਿੱਤੇ ਜਾਂਦੇ ਆ ਜੇ ਹਸਪਤਾਲਾਂ ਤੇ ਹਸਪਤਾਲ ਜਾ ਕੇ ਲਿੱਤੇ ਜਾਂਦੇ ਆ ਜੋ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਆ ਵੀ ਤੁਸੀਂ 8 ਤਰੀਕ ਚਲੋ ਨਾਲ ਤੋਂ ਸੰਗਤ ਨੂੰ ਇਹ ਬੇਨਤੀ ਕਰਦੇ ਆ ਵੀ ਸਾਰੇ ਬੱਤ ਚੜ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚਣ ਇੱਥੇ ਤਾਂ ਜੋ ਪ੍ਰਸ਼ਾਸਨ ਵਾਲੋ ਬਾਬੇ ਨਾਲ ਕੋਈ ਤੱਕਾ ਨਾ ਹੋ ਸਕੇ ਤੇ ਬਣਦੀ ਕਾਰਵਾਈ ਕੀਤੀ ਜਾ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਉਹੀ ਬਾਬਾ ਜੀ ਆਹੇ ਜਿਹੜੇ ਪਿਛਲੀ ਦਿਨੀ ਇੱਕ ਇਹਨਾਂ ਦੇ ਭਤੀਜੇ ਵੱਲੋਂ ਭਤੀਜੇ ਵੱਲੋਂ ਦਾੜੀ ਫੜ ਕੇ ਜਿਹੜਾ ਬਾਬਾ ਜੀ ਨੂੰ ਬਹੁਤ ਕੁੱਟਿਆ ਗਿਆ ਉਹਨਾਂ ਦੇ ਕਮਰੇ ਵਿੱਚ ਉਹਨਾਂ ਨੂੰ ਕੈਦ ਕੀਤਾ ਗਿਆ ਚਾਰ ਪੰਜ ਦਿਨ ਤੇ ਕਾਫੀ ਜਿਹੜਾ ਬਾਬਾ ਜੀ ਦਾ ਸਦਿਲ ਕੀਤਾ ਉਹਨੇ ਕਾਫੀ ਮਾਰਿਆ ਕੁੱਟਿਆ ਸੰਗਤ ਜੀ ਬਾਬਾ ਜੀ ਦੇ ਘਰ ਇੱਥੇ ਫਰੋਜਪੁਰ ਵਿੱਚ ਪਹੁੰਚੇ ਆ ਤੇ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਇੱਕ ਦੋ ਦਿਨ ਦਾ ਟਾਈਮ ਦਿੰਨੇ ਆ ਵਿੱਚ ਜੇ ਕੱਲ ਬਾਬਾ ਜੀ ਤੇ ਜਿਹੜਾ ਇਹਨਾਂ ਨੇ ਕੁੱਟਿਆ ਬਾਬਾ ਜੀ ਨੂੰ ਇਹਨਾਂ ਦੇ ਭਤੀਜਾ ਸਿਗਾ ਜਿਨ੍ਹਾਂ ਨੇ ਦਾੜੀ ਫੜ ਕੇ ਬਾਬਾ ਜੀ ਦੇ ਕਕਾਰਾਂ ਦੀ ਬੇਅਦਬੀ ਕੀਤੀ ਔਰ ਕੇਸਾਂ ਦੀ ਕੇਸ ਪਟ ਕੇ ਤੇ ਬਾਬਾ ਜੀ ਨੂੰ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਕੀਤਾ ਗਿਆ ਤੇ ਬਾਬਾ ਜੀ ਦੇ ਜਿਹੜੇ ਆ ਉਹਦੀ ਜਾਨ ਬਚਾਣ ਤੋਂ ਆਪਣੇ ਜਿਹੜੇ ਗੁੱਟ ਵੀ ਤੜਾਲੇ ਜਿਹੜੇ ਆ ਪੈਰਾਂ ਦੇ ਜਿਹੜੇ ਹੈਗੇ ਆ ਜਿਹੜੇ ਕਿਤੇ ਆ ਵੀ ਮੈਨੂੰ ਮਾਰ ਨਾ ਦੇਵੇ ਜਿਹੜੇ ਕਿਤੇ ਆ ਵੀ ਤੋੜਤੇ ਕਿਉਂਕਿ ਬਾਬਾ ਜੀ ਨੂੰ ਆਪਣੀ ਜਾਨ ਜਿਹੜੀ ਬਚਾਈ ਆ ਸੋ ਸੰਗਤ ਜੀ ਸਾਡੀ ਬੇਨਤੀ ਆ ਕਿ ਕੱਲ 8 ਤਰੀਕ ਨੂੰ ਇੱਥੇ ਆਪਾਂ ਇਹਨਾਂ ਦੇ ਪਿੰਡ ਇਕੱਠ ਕਰਾਂਗੇ ਤੇ ਜਿਹੜਾ ਵੱਡੇ ਲੈਵਲ ਤੇ ਉੱਥੇ ਪਰਚਾ ਕਰਾ ਕੇ ਬਾਬੇ ਨੂੰ ਇਨਸਾਫ ਦਿਵਾਵਾਂਗੇ ਸੋ ਸੰਗਤ ਨੂੰ 8 ਤਰੀਕ ਨੂੰ ਜ਼ਰੂਰ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਬਲਕਾਰ ਤੋਂ ਮੇਰਾ ਭਰਾ ਸੀ ਅੱਛਾ ਜੀ ਇਹਦੇ ਤਿੰਨ ਗੁੱਡੀਆਂ ਨੇ ਇੱਕ ਬੁੱਢੀ ਮੋਸਰੇ ਮਲੋੜ ਇੱਕ ਗੁੱਡੀ ਆ ਇੱਕ ਝਗਾਣੇ ਆ ਜਿਹੜੀ ਸਿੱਧੀ ਅਲਚਾਰੀ ਉੱਤੇ 30 40 ਹਜ਼ਾਰ ਰੁਪਿਆ ਲਾਇਆ ਬੁਮਾਰ ਉਹੀ ਮੋਕੇ ਸੀ ਤਾਂ ਉਹ ਵਿਆਹੀ ਹੈ ਤੇ ਉਹਦੇ ਦੂਜੀ ਕਾਤਾ ਅੱਛਾ ਅੱਛਾ ਇਹ ਜਿਹੜਾ ਮੁੰਡਾ ਕੌਣ ਸੀਗਾ ਇੱਕ ਤਾਂ ਦੱਸਦਾ ਹਾਂ ਇਹ ਬੈਠਾ ਅੱਛਾ ਇਹ ਦੋ ਮੇਰੇ ਭਤੀਜੇ ਨੇ ਇੱਕ ਤਲਵੀਰ ਸਿੰਘ ਵੱਡਾ ਤੇ ਇੱਕ ਪ੍ਰਗਟ ਸਿੰਘ ਅੱਛਾ ਜਿਹੜਾ ਪ੍ਰਗਟ ਸਿੰਘ ਆ ਉਹ ਤਕਬੀ ਖੇਡਦਾ ਹੀ ਬੜੀ ਅੱਛਾ ਹੱਥ ਘੁਤਵਾ ਪਾਉਂਦਾ ਸੀ ਅ ਜਿਹੜਾ ਸਾੜੀ ਪੜੀ ਆ ਇਹ ਸਾਡਾ ਕੋਣ ਭਤੀਜਾ ਰੀਜਾ ਹੈ ਅੱਛਾ ਉਹ ਤੋਂ ਵੱਡਾ ਇਹ ਜਿਹੜਾ ਤਲਵੀਰ ਸਿੰਘ ਅੱਛਾ ਤੇ ਇਹ ਦਲਬੀਰ ਸਿੰਘ ਨਾ ਹੁੰਦਾ ਮਤਲਬ ਉਥੋਂ ਪਿੰਡੋਂ ਆ ਕੇ ਹਾਂ ਦੇ ਸ਼ੌਰੀ ਗਰੀਬੀ ਕਰਕੇ ਤੇ ਸੇ ਦੁਕਾਨ ਤੇ ਲੱਗ ਗਿਆ ਸੀ ਹਮ ਆਪਣੇ ਮਾਮੇ ਜੀ ਤੇ ਮੁੰਦੋੜ ਅੱਛਾ ਇੱਕ ਭਾਈ ਸਾਥ ਏ ਉਹ ਪਿਆਲੇ ਦਾ ਹੀ ਬੱਚੇ ਚਾਰ ਕੁੜੀਆਂ 3 ਨੇ ਲਿਖੀਆਂ ਅੱਛਾ ਇਹ ਨੂੰ ਮੁੰਡਿਆਂ ਪਰ ਇਹ ਖਾਂਦਾ ਹੀ ਨਸ਼ਾ ਜਿਹੜੇ ਤੋਂ ਫੜਿਆ ਹਾਂ ਇਹ ਪ੍ਰਗਟਨਾ ਹਾਂ ਇਹ ਖਾਂਦਾ ਹੀ ਨਸ਼ਾ ਨਸ਼ਾ ਖਾਂਦਾ ਹੀ ਤੇ ਇਹ ਲਿਆ ਉਹ ਵੱਡੇ ਮੁੰਡੇ ਨੇ ਵੱਡੇ ਮੁੰਡੇ ਨੇ ਜਿਹਦੇ ਮਤਲਬ ਇੱਕ ਜੱਟ ਦੀ ਧੀ ਆ ਦੇ ਮਜੇ ਮਜੇ ਮੁੰਡਾ ਦੇ ਘਰੇ ਸੀ ਅੱਛਾ ਉਹ ਜਿਹਨੂੰ ਦੇ ਪੇਟੋਂ ਮੁੰਡਾ ਐ ਕੁੜੀ ਕੁੜੀ ਕਿਹਦੇ ਘਰੇ ਆ ਏ ਨਿਕਲ ਗਈ ਹਿੱਤੇ ਫਿਰ ਇਹਦੇ ਬਾਹਰ ਵੀ ਚੱਕੇ ਗਿਜੂਗਾ ਤੇ ਅਗਲੀ ਵਾਰ ਨੂੰ ਇਸ ਤਰੀਕੇ ਕਰਨਾ ਮੇਰੀ ਮੇਰੇ ਪੁੱਤੀਜੇ ਦੀ ਸਾਸੀ ਨੇ ਮੰਦੋੜ ਕੀ ਪੈਂਦਾ ਨਾ ਸਹੀ ਕੇ ਸਹੀ ਕੇ ਸਹੀ ਕੇ ਅਸਲਾਇਕ ਇਹ ਮੁੜ ਕੇ ਮੁੰਡਾ ਜਿਹੜਾ ਨਾ ਇਹਦੀ ਤਿੰਨ ਕਨਾਲਾਂ ਪੈਰੀ ਗੂਠਾ ਲਾ ਕੇ ਜਰਨੈਲ ਸਿੰਘ ਨੂੰ ਕੁੁੱਦੀ ਸਨੋਵ ਤਨਨ ਸਿੰਘ ਖਾ ਗਿਆ ਤਿੰਨ ਤਿੰਨ ਕਨਾਲਾਂ ਦੋ ਕਨਾਲਾ ਵੇਚਤੀ ਆ ਤੇ ਕਨਾਲ ਹੀ ਜਿਹੜੇ ਸਾਡੇ ਪ੍ਰਗਟ ਸਿੰਘ ਨੇ ਅੱਛਾ ਤੇ ਕੁద్ది ਤੇ ਲੈਂਦਾ ਜਨੈਸੀ ਕੁద్ది ਦੋ ਕਨਾਲਾ ਵੇਚ ਕੀਤੀ ਆ ਤੇ ਇੱਕ ਕਨਾਲ ਇੰਦੀ ਜਿਹੜਾ ਸਾਡੇ ਧੌਣ ਤੇ ਗੋਠਾ ਰੱਖ ਕੇ ਨਾਲੀ ਬੰਬੀ ਦਾ ਪਾਣੀ ਲਾਉਂਦਾ ਨਾਲਿਆਂ ਦਾ ਠੇਕਾ ਦਿਓ ਕੁద్ది ਜਨੈ ਸਿੰਘ ਅੱਛਾ ਅੱਛਾ ਇਹ ਹੁਣ ਇਹਨੇ ਮਤਲਬ 5-4 ਮਹੀਨੇ ਰੱਖਿਆ ਸ਼ਹਿਰ ਸ਼ਹਿਰ ਕੋਠੀ ਤੇ ਕੌਦਾ ਪੀਤਾ ਇਹਨੇ ਕੁద్ది ਨੇ ਤੇ ਇਹਦੀ ਇੱਕ ਵਿਰੋਧਿਆ ਸੱਦੂ ਵਾਲੇ ਤੇ ਦੂਜੀਆਂ ਜੀ ਇੱਕ ਮਾਵਾਂ ਥੀਆਂ ਨੇ ਇਹਨੇ ਉਹ ਜਨਾਨੀਆਂ ਮਾਰੀਆਂ ਰੱਖੀਆਂ ਨੇ ਹੂੰ ਹੈ ਨਾ ਅੱਛਾ ਤੇ ਇਹਦੇ ਕੋਲ ਇੱਕ 315 ਬੋਰੀਆ ਇੱਕ ਬਸਤੌੜਿਆ ਇਹ ਕਰਦੇ ਨੇ ਅੱਛਾ ਤੇ ਤੈਨੂੰ ਕੁੱਟ ਮਾਰ ਕਰ ਦੇਣੀ ਆ ਹੂੰ ਤੇ ਬੰਦੂਕਾਂ ਚਲਾ ਦੇਣੀਆਂ ਤੇ ਚੌਕੀ ਵਾਲੇ ਜਿਹੜੇ ਇਹਦੀ ਫਾਵਰ ਕਰਦੇ ਨੇ ਅੱਛਾ ਸਾਰੀ ਪੁਲਿਸ ਉਹਨਾਂ ਨੂੰ ਚੋਗਾ ਦੇ ਦਿੰਦਾ ਚਿਕਟਿਆ ਦੇ ਦੇ ਠੀਕ ਆ ਅੱਛਾ ਉਸ ਤੋਂ ਬਾਅਦ ਵੀ ਇਹਨੇ ਉਹ ਮੁੰਡੇ ਨੂੰ ਪਹਿਲੋ ਕੱਢਿਆ ਤੇ ਮੈਨੂੰ ਸਰ ਸਾਹਿਬ ਕੋਈ ਤੀਜਾ ਲਊਗਾ ਤੇ ਮਹਾ ਚਾਤ ਦੋ ਜੀ ਰੋਟੀ ਪਕਾਓ ਤੇ ਖਾਓ ਤੇ ਨਾਲੇ ਮੈਨੂੰ ਖਾ ਮੇਰੀ ਉਮਰ ਪੈ ਜਾ ਰਹੀ ਆ ਤੇ ਤੈਨੂੰ ਘਰ ਬਰ ਲਵਾ ਦੇਣਾ ਤੂੰ ਤਿੰਨ ਕਿਤਾਹਾਂ ਸੇਰੀ ਗਈ ਤੇ ਚੱਲ ਇਹ ਤੂੰ ਸਾਂਭ ਲਈ ਮੈਨੂੰ ਸਾਰਿਆਂ ਦੇ ਬਾਬਾ ਮੈਨੂੰ ਸਾਰਿਆਂ ਦੇ ਬਾਬਾ ਹੌਲੀ ਲੈਂਦਾ ਹੀ ਨਸ਼ਾ ਪੱਤਾ ਖਾਂਦਾ ਤੈਨ ਸੰਭੇਗਾ ਅਮਰੀਕਾ ਵਸਾ ਨਾ ਕੀਜੇ ਜੇ ਕਾ ਪਾਰਸ ਸਾਹਿਬ ਦਾ ਜੀ ਬਾਣੀ ਫਰਮਾਉਂਦੇ ਮਾੜਾ ਮੋਟਾ ਕਸਾਵਾ ਚਕੇ ਐਡਾ ਨਹੀਂ ਤੇ ਖੰਡ ਪਾਠੀਆਂ ਤੇ ਮੈਂ ਨਾ ਸਿੰਘੋ ਸਤਿ ਸਿਨੇ ਹਾਲ ਉਹਨਾਂ ਕੋ ਫੜਿਆ ਫਿਰ ਬਾਬਾ ਆਤਮਾ ਤੋਂ ਬੂੜੀ ਵਾਲੇ ਗੱਟਚਾ ਹੈ ਦਾ ਉਹਨਾਂ ਕੋਲ ਪੜਿਆ ਵਿਦਵਾਨ ਚੂਟੀ ਦੇ ਤੇ ਸੀਤਰ ਜਿਹੜਾ ਆਪਣੀ ਟਾਡੀ ਦੇ ਤਾਂ ਚੀਕਾਂ ਜਿਹੜੇ ਫਿਰ ਉਹਨਾਂ ਨੇ ਕਿ ਮੈਂ ਜੋਗਾ ਸਿੰਘ ਜੋਗੀ ਹਾਂ ਜੋਗਾ ਨਾਲ ਉਹ ਮੇ ਨਾਲੇ ਬਾਹਰ ਕੱਢਣ ਤੇ ਆ ਜਾ ਖਾਣਾ ਪੀਣਾ ਮੇਰੇ ਕੋਲ ਮੈਂ ਹਾਂ ਵੀ ਮੈਂ ਤੁਹਾਨੂੰ ਗੱਲ ਸੁਣਾਵਾਂ ਆ ਦਾ ਸੁਣਾ ਮੈਂ ਕਿਵਿਛੜੀ ਸੁਣਾਵਾਂ ਦੋਸਤਾਂ ਹੋਰ ਮੈਂ ਸੁਣਾ ਨਹੀਂ ਸਕਦਾ ਉਹਨੇ ਘੁਰ ਵੀ ਨਾ ਮਾਛਤਨਾ ਹੀ ਮਾਰੀ ਤੇ ਮੈਂ ਤੁਹਾਨੂੰ ਇੱਕ ਮਾੜੀ ਰਾਗ ਦੀ ਸੁਣਾ ਦੇਣਾ ਦਾਲ ਦੁੱਖ ਪ੍ਰਦੇਸ਼ ਦੇ ਬੁਰੇ ਹੁੰਦੇ ਕਰੋਂ ਉਹ ਆ ਕੇ ਵੀ ਆਰਾਮ ਰਹਿਣਾ ਅਜ ਨਾ ਕਰੇ ਹਕੂਮਤਾਂ ਕੀਤੀਆਂ ਨੇ ਉਹ ਨਾ ਕਿਸੇ ਦੇ ਕੀ ਗੁਲਾਮ ਰਹਿਣਾ ਜੋਗਾ ਸਿੰਘ ਮੈਂ ਘਰੋਂ ਗਾਲਾਂਦਾ ਮੈਂ ਗੱਲ ਕੀ ਕਰਾਂ ਤੂੰ ਹੀ ਸਿਰੇ ਟੱਪੜ ਗਿਆ ਜੋਗਾ ਸਿੰਘ ਮੈਨੂੰ ਤਾਂ ਖਾਣਾ ਪੀਣਾ ਪੈਂਦਾ ਮੇਰੇ ਨਾਲ ਚ ਅਵਾਜ਼ ਚੁਕਨ ਤੇ ਮੈਂ ਉਤੜੀ ਬਹਿ ਚ ਭੋਜਨ ਮੇਨਾਂ ਭੋਜਨ ਨਹੀਂ ਖੋਪੋਨਾ ਮੈਂ 5000 ਨਾਮ ਰੱਖਿਆ ਅੱਛਾ ਖੇਰ ਤਾਂ ਢੇਰੂ ਚ ਪਾਈ ਹਟਣਾ ਉਹਦੇ ਅੱਛਾ ਫੇਰ ਕੀ ਗੱਲ ਹੋਈ ਅੱਛਾ ਫੇਰ ਜੀ ਗੱਲ ਹੋਈ ਆ ਵੀ ਇਹ ਮੁੰਡੇ ਨੂੰ ਨੇ ਕਾੜਤਾ ਮੈਂ ਘਰੇ ਲੈ ਆਂਦਾ ਫੇਰ ਰੋਟੀ ਪਕਾਓ ਤੇ ਖਾਓ ਆਪਲਾ ਕੀਤਾ ਤੁਸੀਂ ਆਪਲਾ ਤੇ ਮੈਂ ਹਾਂ ਚੱਲ ਭਤੀਜਾ ਰਹੂ ਆ ਹੈ ਅੱਛਾ ਇਹ ਦਾਅ ਕਦੇ ਸਹੀ ਰਿਹਾ ਮੈਂ ਹਾਂ ਨਸ਼ਾ ਛੱਡ ਜੂਗਾ ਨਸ਼ਾ ਛੱਡ ਜੂ ਕੋਈ ਗੱਲ ਨਹੀਂ ਜੋ ਖਾਂਦੇ ਹੀ ਛੱਡਦੇ ਬੰਦੇ ਛੱਡ ਜੂ ਇਹ ਬਾਬਾ ਜੀ ਨਸ਼ਾ ਛੱਡ ਕੇ ਨਾ ਇਹ ਜ਼ਿਆਦਾ ਖਾਣ ਲੱਪਿਆ ਏ 11 ਵਜੇ ਤੇ ਦਿਨੇ ਹੋਰ ਸਾਰਿਆ 6 ਵਜੇ ਚਾ 6 ਵਜੇ ਚਾਹ ਪੀਂਦਾ ਐ ਡੇਰਾ ਗਲਾਸ ਅੱਛਾ ਤੇ ਫਿਰ ਮੈਂ ਹਾਂ ਤੂੰ ਆਪਦੀ ਦਿਹਾੜੀ ਦਾ ਪਾਜਾ ਜੇ ਨਾਮ ਲੈ ਨਾ ਧੋ ਕੇ ਚਾਹ ਦਾ ਲੰਮਾ ਪਾਉ ਹੂੰ ਸਹੀ ਹੈ ਪਲਾਈ ਪਲਾਈ ਇਹ ਮਾਰੇ ਛੇਵਰੀ ਨੂੰ ਚਾਹ ਪੀਣੀ ਹੂੰ ਤੇ ਰੋਟੀ ਪਾਣੀ ਸਭ ਦੀ ਪਾਣੀ ਸਾਰਾ ਮੇਰਾ ਹੂੰ ਇਹਨੇ 50 ਰੁਪਏ ਵੀ ਨਹੀਂ ਮੇਰੇ ਹੱਥੇ ਰੱਖੇ ਵੀ ਅਖੰਡ ਲੈਣਾ ਹੂੰ ਅੱਛਾ ਉਹ ਮੁੰਡਾ ਹੈ ਜਿਹੜਾ ਦਿਹਾੜੀ ਲਗਾਇਆ ਉਹਨੇ 10000 ਚਾਚਾ ਇਹ ਆタミンੇ ਤੋਂ ਲੈ ਗਿਆ ਤੇ 200 ਤੇਥੋਂ ਲੈ ਗਿਆ ਅੱਛਾ ਉਹ ਮਹਾ ਮੈਥੋਂ ਤਾਂ 200 400 500 ਮੈਂ ਤੇ 3000 ਰੁਪਇਆ ਲੈ ਗਿਆ ਤੇ 26000 ਰੁਪਇਆ ਮੈਂ ਤੇ ਲਾਇਆ ਇਹਦਾ ਨੱਕ ਟੁੱਟ ਗਿਆ ਤੇ ਕੀੜੇ ਪਏ ਵਿੱਚੋਂ ਨਿਕਲੇ ਨੱਕ ਚੋਂ ਆਪਰੇਸ਼ਨ ਕਰਾਇਆ ਕੋਨੇ ਕੋਈ ਦਿਨ ਹੀ ਲਾਇਆ ਉਹਨੇ ਹੱਥ ਇਹਨੂੰ ਕੁਛ ਨਹੀਂ ਹੋਇਆ 26000 ਰੁਪਇਆ ਅੱਛਾ ਲਾਇਆ ਤੇ ਘਰੇ ਜਾਂਦਾ ਹੈ ਘਰੇ ਜਾਂਦਾ ਇਹ 10:00 ਇਹ 11:00 ਵਜੇ ਹੂੰ ਕਦੀ 12 ਦੇ ਕਦੀ 1 ਵਜੇ ਗਵਰ ਤਸਵੀਰ ਤੈਨੂੰ ਪੁੱਛੋ ਵੀ ਨਾਰਾਜ਼ ਸੀ ਕਿ ਨਹੀਂ ਹਮ ਆਉਂਦਾ ਤੇਰੀਆਂ ਭੁਲਦਾ ਚਲਾ ਦੇ ਹੂੰ ਅੱਛਾ ਜੇ ਲੋ ਦਿਗਰ ਮਾਰਦਾ ਮੈਂ ਹਾਂ ਯਾਰ ਤੂੰ ਸ਼ਰਾਬ ਪੀਣ ਲੱਗ ਕੇ ਆਇਆ ਮੈਂ ਸੋ ਵੀ ਬੰਦਾ 50 ਬੰਦਾ ਨਸ਼ਾ ਪੱਕਾ ਨਹੀਂ ਖਾਂਦਾ ਨਾ ਮੈਂ ਕਿੰਨਾ ਕਿ ਸ਼ਰਾਬ ਪੀਣਾਂ ਨਾ ਪੀਣ ਵਾਲਾ ਬੰਦਾ ਮੇਰੇ ਕੱਢ ਜਾਈਂ ਤੇ ਤੂੰ ਖੁਦ ਆਪੀ ਲੱਗਿਆ ਤੇ ਮਹਾਰਾਜਾ ਬੋਲਦਾ ਮੈਂ ਛੋਟਾ ਹੈ ਤੂੰ ਮਹਾਰਾਜਾ ਮਹਾਰੀਮਾ ਸਮਾਨ ਤੇਰਾ ਆਦਾ ਦਾ ਜਿਹੜਾ ਆ ਆ ਪਿਆ ਕਈ ਕੋ ਜੁੜੀ ਤੇ ਕੋ ਪਾਡਾ ਸਨਾਂ ਅਗਾਂ ਤੁਸਿਆ ਫਿਰ ਮੀਲੇ ਕਰੇ ਰੱਖਿਆ ਅਛਾ ਮੈਂ ਮਹਾਰਾਜਾ ਛੋਟੇ ਆਏ ਪੀਤਾ ਨੂੰ ਡਾਵਾ ਡਾਦੂ ਹੈ ਇਹ ਮਹਾਰਾ ਦੇਖੋ ਇੱਕੋ ਬਰਾਹੀ ਡਾਵਾ ਦੀ ਡਾਦੂ ਉਹਨੇ ਛੋਟਾ ਪਾ ਗਿਆ ਛੋਟਾ ਪਾ ਗਿਆ ਦੇ ਅੱਧਾ ਘੈਂਟਾ ਖੋਦੇ ਰਹੇ ਆ ਮੇਰੀ ਜਮ ਅੱਧਾ ਘੈਂਟਾ ਜੱਫੋ ਜੱਫੀ ਇੱਕ 부ਦੀ ਨੇ ਘਰ ਬੰਦਾਂ ਕਰਿਆ ਕਿ ਜੇ ਤੈਨੂੰ ਤੇਥੋਂ ਬਾਹਰ ਹੋਗੇ ਤੇ ਤਿੰਨੇ ਪੈ ਜਿਓ ਉਹਦਾ ਕੱਬਰ ਤੂੰ ਤੇ ਉਮਦਾ ਇਹ ਜੇ ਨਾਵਾਦੋ ਇਹਦੇ ਵਿੱਚ ਤੂੰ ਕੱਲਾ ਸ਼ਾਮ ਨਹੀਂ ਜੋ ਛੋਟਾ ਨੇ ਫੜ ਕੇ ਸੋੜਦਾ ਨਾ ਤੇ ਇਹ ਨਹੀਂ ਜਾਵਣਾ ਨਾ ਸਮਝਾ ਲਾਂਗਾ ਇਹ ਨਹੀਂ ਪਰਗਟ ਨਹੀਂ ਇਹ ਬੰਨ ਨਾ ਰੋੜ ਨਾ ਨੀ ਗਵਾਨੀ ਕੋ ਨਾ ਹੂੰ ਮੇਰੇ ਨੇ ਐਲਫਾ ਮੈਨੂੰ ਇਹ ਵੇਖਿਆ ਜene ਅੱਛਾ ਜੀ ਬਾਬੇ ਨੇ ਕੀ ਕੀਤਾ ਤੁਹਾਨੂੰ ਨੰਗਾ ਕੀਤਾ ਨੇ ਹਾਂ ਆਪਕੇ ਆਹ ਕਾਰੀ ਵੀਡੀਓ ਸੀਗਾ ਸੁਣੋ ਆ ਆ ਕੰਗਾਂ ਮੇਰਾ ਉੱਥੇ ਪਿਆ ਆਹ ਖਸਾਣੀ ਮੇਰੀ ਲਾਤੀ ਆ ਅੱਛਾ ਜੀ ਸ੍ਰੀ ਸਾਹਿਬ ਤੇ ਮੇਰੇ ਕਾਜ ਤੋਂ ਤੇਰੀ ਵੀ ਨਹੀਂ ਪਾਰ ਕੇ ਛੋਟੇ ਦੇ ਉੱਥੇ ਪਏ ਅੰਦਰ ਕੋਈ ਨਹੀਂ ਬਾਬਾ ਨਹੀਂ ਨਹੀਂ ਟਾਈਮ ਟਾਈਮ ਦੀ ਗੱਲ ਨੂੰ ਦੇਖ ਬਾਬਾ ਜਿੰਨਾਂ ਹੌਲਾ ਕਰੋ ਇੱਥੇ ਸੱਤ ਪਰ ਉਹਦੀ ਪੈਰ ਤੇ ਮੇਰੀ ਕਰ ਲਈ ਹਲਵਾ ਉੱਪਰ ਕੁਝ ਕੀ ਪੜਿਆ ਹੋਇਆ ਕੋਈ ਨਹੀਂ ਸਾਰੇ ਮੈਨੂੰ ਖਾਣ ਵਾਲੇ ਨੇ ਮੈਂ ਕੀ ਕਹੂੰ ਪਾਈ ਦਾ ਦਿਨ ਨਾ ਹੋ ਰਾ ਕਰੋ ਆਈ ਉਹ ਸਾਰੇ ਭਾਈ ਬਾਬੇ ਤੇਰੇ ਨਾਲ ਮਹਾਰਾਜ ਦੇ ਪੁੱਤਾਂ ਆਈ ਜਿੰਨੇ ਗੁਰਸ਼ਕ ਹਨ ਜਿੰਨੇ ਅਮਰਧਾਰੀ ਸਿੰਘ ਆ ਸਾਰੇ ਤੁਹਾਡੇ ਭਰਾ ਨੇ ਉਹ ਚਾਰ ਗੁੱਡੀਆਂ ਉਹ ਕੋਲ ਕੋਈ ਪੈਣੀ ਉਹ 5-700 ਰੁਪਏ ਲੈਂਦਾ ਚਾਰ ਗੁੱਡੀਆਂ ਟੱਬਰ ਉਹਨੂੰ ਪਾਲੂ ਕੋ ਸੁਣ ਪੈਸੇ ਦੇ ਦੂਜਾ ਚਾਰ 3-4 ਲੱਖ ਲੱਗਦਾ ਕੋ ਇਹ ਤਾਂ ਖਾਣੇ ਦਾ ਸਾਨੂੰ ਆ ਗਈ ਜਾਂਦਾ ਅੱਛਾ ਕਰਾ ਲਈ ਕਿ ਨਾ ਅੱਛਾ ਅੱਛਾ ਨਹੀਂ ਆ ਸਕਦਾ ਉਹ ਤਾਂ ਖੇ ਦੇ ਦਿੱਤੀ ਜਿਹਦਾ ਕੋ ਕੋੁੱਦੀ ਬੈਠਾ ਅੱਛਾ ਤੇਨੂੰ ਨਹੀਂ ਪਤਾ ਬੰਦੇ ਦੇ ਡੱਟ ਲੱਗੀ ਪਰਚਾ ਤੇ ਬਿਆਨ ਆ ਵੀ ਲਿਖੇਗਾ ਕਿ ਉਹ ਬੈਠਾ ਜਿਹੜਾ ਮੈਨਾਂ ਕਰਾਇਆ ਕੋਈ ਨਾ ਲੋਕੀ ਚਿਰਤਿਆ ਜਿਹੜੀ ਆ ਉਹਦੀ ਮੰਨਣ ਦੇ ਦੇ ਅੱਛਾ ਉਹ ਸ਼ਰਾਬ ਪੀਉਂਦਾ ਕੋਈ ਰੀ ਬਾਬਾ ਸ਼ਰਾਬ ਪਲਾਉਂਦੇ ਆਪਾਂ ਅੱਛਾ ਤੂੰ ਜੀ ਤੂੰ ਬੈ ਇਥੇ ਜਿਹੜੀ ਕਰ ਹੋਰ ਵੀ ਹੈ ਨਾ ਹੁੰਦਾ ਉਹ ਬੰਦੇ ਦਾ ਹੱਥ ਪੈਂਦਾ ਬਾਹਰ ਅੰਦਰ ਲੀਡਰਾਂ ਨਾਲ ਰਹਿੰਦਾ ਨਾ ਮੈਂ ਬੰਦੇ ਨਾ ਮੱਦੀ ਕੋਈ ਗੱਲ ਨਹੀਂ ਲੀਡਰ ਤਾਂ ਜਿੰਦਾਂ ਰਾਜ ਥੋੜੀ ਆ ਕੋਈ ਆਪਾਂ ਵੀ ਲੀਡਰਾਂ